ਅਸੀਂ ਅੱਜ ਬਰਨਾਲਾ ਜ਼ਿਲ੍ਹਾ ਤੇ ਸਬ ਡਿਵੀਜ਼ਨ ਤਪਾ ਵਿਖੇ ਆਏ ਹਾਂ। ਪਹਿਲਾਂ ਤਾਂ ਅਸੀਂ ਐਸ ਐਸ ਪੀ ਸਰਫਰਾਜ਼ ਆਲਮ, ਮੇਰੇ ਵੱਲੋਂ, ਮੇਰੇ ਸੰਪਾਦਕ ਟੱਲੇਵਾਲ ਵੱਲੋਂ ਔਰ ਡੀ ਐਸ ਪੀ ਗੁਰਵਿੰਦਰ ਸਿੰਘ ਵੱਲੋਂ ਲੱਖ ਲੱਖ ਵਧਾਈਆਂ। ਅੱਜ ਅਸੀਂ ਗੱਲ ਕਰਦੇ ਹਾਂ ਨਸ਼ਿਆਂ ਦੇ ਮੁੱਦੇ ਤੇ, ਜੋ ਕਿ ਤਪਾ ਦੇ ਠਾ- ਸਬ ਡਿਵੀਜ਼ਨ ਥਾਣੇ ਪੈਂਦੇ ਨੇ, ਉਹਨਾਂ ਦੇ ਵਿੱਚ ਬਹੁਤ ਸੋਹਣੇ ਕੰਮ ਹੋ ਰਹੇ ਨੇ, ਜਿਵੇਂ ਕਿ ਰੂੜੇ ਕੀ ਪਹਿਲਾਂ ਸਬ ਇੰਸਪੈਕਟਰ ਸ਼ਰੀਫ ਖਾਨ ਆਏ ਸੀਗੇ, ਉਹਨਾਂ ਨੇ ਬਹੁਤ ਹੀ ਸੋਹਣਾ ਕੰਮ ਕਰਿਆ ਡਿਪਟੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ। ਹੁਣ ਗੁਰਮੇਲ ਸਿੰਘ ਜੀ ਕੰਮ ਕਰ ਰਹੇ ਨੇ। ਹੁਣ ਅਸੀਂ ਡੀ ਐਸ ਪੀ ਤਪਾ ਗੁਰਵਿੰਦਰ ਸਿੰਘ ਨਾਲ ਗੱਲਬਾਤ ਕਰਦੇ ਹਾਂ, ਨਸ਼ੇ ਦੇ ਸੌਦਾਗਰਾਂ ਤੇ ਸ਼ਿਕੰਜਾ ਕੱਸਿਆ ਜਾਵੇ ਜੋ ਕਿ ਜਵਾਨੀ ਬਚ ਸਕੇ। ਹਾਂਜੀ ਸਰ, ਜੋ ਨਸ਼ੇ ਦੇ ਤਸਕਰ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਸਰ?
ਦੇਖੋ, ਨਸ਼ਾ ਜਿਹੜਾ ਇਹ ਸਾਡੇ ਸਮਾਜ 'ਚ ਇਹ ਇੱਕ ਲਾਹਨਤ ਵਜੋਂ ਜਾਣਿਆ ਜਾਂਦਾ ਹੈ।
ਜੀ ਸਰ।
ਔਰ ਸ਼ੁਰੂ ਤੋਂ ਹੀ ਮਤਲਬ ਜਿਹੜੇ ਪੰਜਾਬੀ ਹੈ, ਇਹਨਾਂ ਤੋਂ ਬਚਦੇ ਆਉਂਦੇ ਸੀਗੇ।
ਜੀ ਸਰ।
ਪਰ ਪਿਛਲੇ ਕੁਝ ਸਮੇਂ ਤੋਂ ਜਿਹੜੇ ਸਾਡੇ ਜਿਹੜੇ ਬੱਚੇ ਆ, ਦੇਖਾ ਦੇਖੀ ਕੋਈ ਅਹ, ਜਿਹੜੇ ਆ ਨਸ਼ੇ ਜਿਹੜੇ ਜਿਨ੍ਹਾਂ ਨੂੰ ਰਵਾਇਤੀ ਸੀਗੇ, ਤਾਂ ਜਾਂ ਹੁਣ ਉਹ ਅੱਜ ਕੱਲ੍ਹ ਹੈਰੋਇਨ, ਕੈਪਸੂਲ, ਗੋਲੀਆਂ ਜਾਂ ਕੋਈ ਹੋਰ ਇਹ ਲੈਣ ਲੱਗ ਪਏ ਆ।
ਜੀ ਸਰ। ਜੀ। ਜੀ ਸਰ। ਜੀ ਸਰ।
ਕਈ ਤਰ੍ਹਾਂ ਦੇ ਨਸ਼ੇ ਨੇ ਮਾਰਕੀਟ ਵਿੱਚ, ਮਤਲਬ ਹਰ ਬੰਦਾ ਆਪੋ ਆਪਣੇ ਹਿਸਾਬ ਦੇ ਨਾਲ ਕਰਦਾ, ਤੇ ਕੋਸ਼ਿਸ਼ ਕਰੀਦੀ ਇਹਨਾਂ ਨੂੰ ਪਹਿਲਾਂ ਸਮਝਾਇਆ ਜਾਵੇ ਪਿਆਰ ਨਾਲ ਵੀ ਇਹ ਤੁਹਾਡੇ ਸਿਹਤ ਵਾਸਤੇ ਵੀ ਮਾੜਾ ਹੈ, ਤੁਹਾਡੀ ਰੈਪੂਟੇਸ਼ਨ ਲਈ ਵੀ ਮਾੜਾ ਹੈ, ਤੇ ਤੁਹਾਡੀ ਫਾਈਨੈਂਸ਼ੀਅਲ ਪੋਜੀਸ਼ਨ ਬਾਰੇ ਵੀ ਮਾੜਾ ਹੈ, ਤੇ ਸੋਸ਼ਲ ਤੁਹਾਡੀ ਜਿਹੜੀ ਰੈਪੂਟੇਸ਼ਨ ਆ ਉਹ ਬਿਲਕੁਲ ਖਤਮ ਹੋ ਜਾਂਦੀ ਹੈ।
ਜੀ ਸਰ। ਜੀ ਸਰ। ਜੀ ਸਰ। ਜੀ ਸਰ।
ਤੇ ਸਰੀਰ ਬਿਮਾਰੀਆਂ ਨਾਲ ਭਰ ਜਾਂਦਾ।
ਜੀ ਸਰ।
ਇਹ ਪਬਲਿਕ ਨੂੰ, ਬੱਚਿਆਂ ਨੂੰ, ਸਕੂਲਾਂ ਕਾਲਜਾਂ ਨੂੰ ਸਮਝਾਈਦਾ ਹੈ।
ਜੀ ਸਰ।
ਇਹਨਾਂ ਦਾ ਸਮਝਾਉਣ ਦੇ ਨਾਲ ਵੀ ਕਾਫੀ ਫਰਕ ਪੈਂਦਾ ਹੈ। ਤੇ ਦੂਸਰਾ ਵੀ ਜਿਹੜਾ ਇਹ ਨਸ਼ਾ ਹੈ, ਇਹਨੂੰ ਰੋਕਣ ਲਈ ਸਾਡੀ ਸਰਕਾਰ, ਸਾਡੇ ਅਫਸਰ, ਡੀਜੀਪੀ ਸਾਹਿਬ, ਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਸਾਡੇ ਅਲੱਗ-ਅਲੱਗ ਸਾਨੂੰ ਹਰ ਰੋਜ਼ ਨਵੀਆਂ ਹਦਾਇਤਾਂ ਦਿੰਦੇ।
ਜੀ ਸਰ। ਜੀ ਸਰ। ਜੀ ਸਰ।
ਉਹਨਾਂ ਹਦਾਇਤਾਂ ਦੇ ਮੁਤਾਬਕ ਅਸੀਂ ਕੰਮ ਵੀ ਕਰਦੇ ਹਾਂ, ਔਰ ਮਤਲਬ ਕੋਈ ਵੀ ਨਸ਼ੇ ਦਾ ਜਾਂ ਕੋਈ ਸਮਗਲਿੰਗ ਕਰਦਾ, ਚਾਹੇ ਛੋਟਾ ਚਾਹੇ ਵੱਡਾ, ਅਸੀਂ ਉਹਨੂੰ ਬਿਲਕੁਲ ਨਹੀਂ ਬਖਸ਼ਦੇ, ਐਫ ਆਈ ਆਰ ਦਰਜ ਕਰਦੇ ਹਾਂ ਔਰ ਕੋਰਟ 'ਚ ਪੇਸ਼ ਕਰਕੇ ਚਲਾਨ ਦੇ ਕੇ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਵੀ ਉਹਨੂੰ ਸਜ਼ਾ ਕਰਾਈ ਜਾਏ।
ਜੀ ਸਰ। ਜੀ ਸਰ। ਸਰ, ਜੋ ਪੰਚਾਇਤਾਂ ਦਾ ਮਤਲਬ ਕਿੰਨਾ ਕੁ ਸਹਿਯੋਗ ਮਿਲ ਰਿਹਾ ਜੀ ਆਪਾਂ ਨੂੰ ਪਿੰਡਾਂ 'ਚ?
ਦੇਖੋ, ਪੰਚਾਇਤਾਂ ਦਾ ਸਹਿਯੋਗ ਜਿਹੜਾ ਸਾਨੂੰ ਹੈ ਵੀ ਉਹ ਜਦੋਂ ਅਸੀਂ ਮੰਗ ਕਰਦੇ ਹਾਂ ਜਾਂ ਕੋਈ ਮੀਟਿੰਗ ਕਰਦੇ ਹਾਂ, ਉਦੋਂ ਤਾਂ ਸਾਨੂੰ ਸਹਿਯੋਗ ਦਿੰਦੇ ਆ।
ਜੀ ਸਰ।
ਪਰ ਜਿਹੜੇ ਨਸ਼ਾ, ਜਿਵੇਂ ਉਹਨਾਂ ਨੂੰ ਪਤਾ ਹੀ ਹੁੰਦਾ ਉਹਨਾਂ ਦੇ ਪਿੰਡ 'ਚੋਂ ਕਿਹੜਾ ਬੰਦਾ ਹੈ, ਉਹਨਾਂ ਦੇ ਬਾਰੇ ਗੱਲ ਕਰਨ ਤੋਂ ਵੀ ਕਿਤੇ ਨਾ ਕਿਤੇ ਥੋੜ੍ਹੀ ਝਿਜਕ ਰੱਖਦੇ ਆ।
ਜੀ ਸਰ। ਜੀ ਸਰ।
ਜੇ ਦੱਸਦੇ ਨਹੀਂ, ਕੋਈ ਮਤਲਬ ਉਹਨਾਂ ਦਾ ਡਰ ਹੁੰਦਾ ਕੋਈ ਲੜਾਈ ਝਗੜੇ ਦਾ ਜਾਂ ਕੋਈ ਦੂਜਾ ਤੀਜਾ।
ਜੀ ਸਰ।
ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਨੂੰ ਇਨਫੋਰਮੇਸ਼ਨ ਦੇ ਦਿਓ, ਤੁਹਾਡਾ ਕਿਸੇ ਦਾ ਨਾਂ ਡਿਸਕਲੋਜ਼ ਨਹੀਂ ਕੀਤਾ ਜਾਏਗਾ।
ਜੀ ਸਰ। ਜੀ ਸਰ।
ਔਰ ਜਿਹੜੇ ਬੰਦੇ ਤੁਹਾਡੇ ਪਿੰਡ ਦੇ ਹੈਗੇ ਆ ਤੇ ਪਿੰਡ ਵੱਲੋਂ ਜਿਹੜੇ ਪੰਚਾਇਤ ਹੈ ਉਹਨਾਂ ਦੇ ਨਾਲ ਮਿਲਵਰਤਨ ਬੰਦ ਕਰ ਦੇਵੇ।
ਜੀ ਸਰ।
ਤੇ ਉਹ ਆਪਣੇ ਆਟੋਮੈਟਿਕਲੀ ਉਹਨਾਂ ਨੂੰ ਪਤਾ ਲੱਗ ਜਿਹੜਾ ਬੰਦਾ ਸਮਾਜ ਚੋਂ ਕੱਟਿਆ ਗਿਆ ਵੀ ਮੈਨੂੰ ਤਾਂ ਹੁਣ ਕੋਈ ਬੁਲਾਉਂਦਾ ਹੀ ਨਹੀਂ ਹੈ ਤੇ ਮੈਂ ਨਸ਼ਾ ਵੀ ਕੀ ਵੇਚ ਸਕਦਾ।
ਜੀ ਸਰ। ਜੀ ਸਰ। ਹੋਰ ਸਰ, ਜੋ ਵੀ ਕੋਈ ਮਤਲਬ ਨਸ਼ੇ ਦੇ ਸੁਦਾਗਰ ਨੇ, ਉਹਨਾਂ ਦੇ ਵਿੱਚ ਸਖਤ ਕਾਰਵਾਈ ਕਰੀ ਜਾ ਰਹੀ ਹੈ ਸਰ?
ਹਾਂਜੀ ਹਾਂ, ਬਿਲਕੁਲ। ਜਿਹੜਾ ਸਮਾ ਜਿੰਨੇ ਵੀ ਮੇਰੇ ਇੱਥੇ ਟਨਿਓਰ ਦੇ ਦੌਰਾਨ ਕੋਈ ਵੀ ਬੰਦਾ ਜਿਹੜਾ ਫੜਿਆ ਗਿਆ, ਔਰ ਇਹ ਮਤਲਬ ਕੋਈ ਕਹਿ ਦੇਵੇ ਵੀ ਅਸੀਂ ਛੱਡਿਆ ਜਾਂ ਨਹੀਂ, ਜਿਹੜਾ ਵੀ ਆਇਆ ਉਹ ਬੁੱਕ ਕੀਤਾ ਔਰ ਜੇਲ੍ਹ ਭੇਜਿਆ।
ਜੀ ਸਰ। ਜੀ ਸਰ। ਜੀ ਸਰ।
ਔਰ ਇਸ ਵਿੱਚ ਜ਼ੀਰੋ ਟੋਲਰੈਂਸ ਹੈ ਔਰ ਕਿਸੇ ਵੀ ਤਰ੍ਹਾਂ ਦੀ ਕੰਪਰੋਮਾਈਜ਼ ਵਾਲੀ ਪੋਜੀਸ਼ਨ ਨਹੀਂ ਹੈਗੀ, ਨਾ ਕਰਦੇ ਆ ਨਾ ਕਰਨ ਦਿੰਦੇ।
ਜੀ ਸਰ। ਅਸੀਂ ਡਿਪਟੀ ਸਾਹਿਬ ਨਾਲ ਗੱਲ ਕੀਤੀ, ਬਹੁਤ ਵਧੀਆ ਸੁਝਾਅ ਨੇ। ਇੱਕ ਸਰ, ਮਤਲਬ ਜਿਹੜੀ ਆਪਣੀ ਜਵਾਨੀ ਹੈ, ਉਹਨਾਂ ਨੂੰ ਕੋਈ ਚੰਗਾ ਸੁਨੇਹਾ ਕੋਈ?
ਦੇਖੋ ਜੀ, ਚੰਗਾ ਸੁਨੇਹਾ ਤਾਂ ਬਹੁਤ ਹੈ ਇਹਨਾਂ ਵਾਸਤੇ ਵੀ ਜਿਹੜਾ ਨਸ਼ਾ ਕਰਕੇ ਆਪਣਾ ਸਰੀਰ ਗਾਲਦੇ ਹੋ, ਕਿੱਥੇ ਪੰਜਾਬ ਦਾ ਨਾਂ ਆਉਂਦਾ ਸੀ, ਪੰਜਾਬ ਦੇ ਜਵਾਨ ਸੋਹਣੇ ਉੱਚੇ ਲੰਮੇ ਗੱਭਰੂ ਔਰ ਹਰ ਥਾਂ ਮੱਲਾਂ ਮਾਰਦੇ ਸੀ।
ਜੀ। ਜੀ ਸਰ।
ਖੇਡਾਂ ਦੇ ਵਿੱਚ ਵੀ ਸਾਡੀਆਂ ਜਿਹੜੀਆਂ ਰਵਾਇਤੀ ਖੇਡਾਂ, ਘੋਲ ਹੈ, ਕਬੱਡੀ ਹੈ, ਭੰਗੜੇ ਪਾਉਂਦੇ ਸੀਗੇ, ਐਥਲੈਟਿਕਸ ਕਰਦੇ ਸੀ, ਰੈਸਲਿੰਗ ਕਰਦੇ ਸੀਗੇ, ਸਾਰੇ ਹੋਰ ਗੇਮਾਂ ਖੇਡਦੇ ਸੀ, ਉਹਨਾਂ ਦਾ ਨਾਮ ਸੀ।
ਜੀ ਸਰ। ਜੀ ਸਰ। ਜੀ ਸਰ।
ਹੁਣ ਅਸੀਂ ਇਹਨਾਂ ਨੂੰ ਗੇਮਾਂ ਵੱਲ ਪ੍ਰੇਰਿਤ ਕਰਦੇ ਹਾਂ।
ਜੀ ਸਰ।
ਮੇਰੇ ਕੋਲ ਹੁਣ ਚਲੋ ਥੋੜ੍ਹੀ ਨੌਲੇਜ ਵੀ ਵਾਧਾ ਕਰਦਾ, ਮੈਂ ਬਾਡੀ ਬਿਲਡਿੰਗ ਦਾ ਪਾਬਾ ਦਾ ਚੇਅਰਮੈਨ ਹਾਂ ਪੰਜਾਬ ਦਾ।
ਠੀਕ। ਜੀ ਸਰ।
ਔਰ ਅਸੀਂ ਬਾਡੀ ਬਿਲਡਿੰਗ 'ਚ ਜਿਹੜੇ ਬੰਦੇ ਨਸ਼ੇ ਦੇ ਛੱਡ ਕੇ ਵੀ ਆਉਂਦੇ ਆ, ਨਸ਼ੇ ਤੋਂ ਬਚਦੇ ਵੀ ਨੇ, ਉਹ ਆ ਕੇ ਆਪਣਾ ਸਰੀਰ ਬਣਾਉਂਦੇ ਆ ਤੇ ਉਹਨਾਂ ਦੇ ਕੰਪੀਟੀਸ਼ਨ ਚੱਲਦੇ ਆ, ਤੇ ਉਹਨਾਂ ਨੂੰ ਵੀ ਅਸੀਂ ਮਤਲਬ ਅੱਗੇ ਵਧਾ ਕੇ ਹੋਰ ਐਕਸਪੋਜ਼ ਕਰਦੇ ਹਾਂ, ਸਰਕਾਰ ਵੱਲੋਂ ਨੌਕਰੀਆਂ ਜਾਂ ਹੋਰ ਇਨਾਮ ਦਵਾਉਂਦੇ ਹਾਂ।
ਜੀ ਸਰ। ਜੀ ਸਰ। ਜੀ ਸਰ। ਜੀ ਸਰ। ਜੀ ਸਰ। ਡਾਕਟਰ ਸਾਹਿਬ ਨਾਲ ਗੱਲ ਕਰੀਏ, ਬਹੁਤ ਵਧੀਆ ਵਿਚਾਰ ਸੀਗੇ ਅਤੇ ਹੋਰ ਸਾਰੇ ਸਮਾਜ ਨੂੰ ਆਪਾਂ ਨੂੰ ਪੁਲਿਸ ਦਾ ਸਾਥ ਦੇਣਾ ਚਾਹੀਦਾ ਅਤੇ ਮਦਦ ਵੀ ਕਰਨੀ ਚਾਹੀਦੀ ਹੈ। ਉਹ ਨੌਜਵਾਨੀ ਨੂੰ ਆਪਾਂ ਬਚਾਉਣਾ ਗਾ। ਪੁਲਿਸ ਬਹੁਤ ਵਧੀਆ ਸਹਿਯੋਗ ਦੇ ਰਹੀ ਹੈ।
ਇਹ 'ਚ ਇੱਕ ਗੱਲ ਕਰਨੀ ਜ਼ਰੂਰੀ ਹੈ, ਇਹਦੇ 'ਚ ਇੱਕ ਗੱਲ ਕਰਨੀ ਬਹੁਤ ਜ਼ਰੂਰੀ ਹੈ ਵੀ ਜੇ ਨਸ਼ੇ ਨੂੰ ਰੋਕਣਾ ਤੇ ਸਭ ਤੋਂ ਪਹਿਲਾਂ ਜਿਹੜਾ ਮਾਂ-ਬਾਪ ਹੈ ਨਾ ਉਸ ਬੱਚੇ ਦੇ, ਉਹ ਉਹਦੀ ਤਵੱਜੋ ਪੂਰੀ ਕਰਨ।
ਧੰਨਵਾਦ। ਹਾਂਜੀ। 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 ਜੀ ਸਰ। ਜੀ ਸਰ।
ਅਸਲ ਕਿਤੇ ਨਾ ਕਿਤੇ ਮਾਂ-ਬਾਪ ਦੀ ਅਣਗਹਿਲੀ ਇਹਨਾਂ ਬੱਚਿਆਂ ਦੇ ਲਈ ਘ- ਘਾਤਕ ਹੁੰਦੀ ਹੈ।
ਜੀ ਸਰ।
ਜਦੋਂ ਬੱਚਾ ਪਹਿਲੀ ਵਾਰੀ ਨਸ਼ਾ ਕਰਕੇ ਆਉਂਦਾ ਜਾਂ ਪਹਿਲੀ ਗਲਤੀ ਕਰਦਾ ਤੇ ਮਾਂ ਟੋਕ ਦੇਵੇ ਤੇ ਉਹਨੂੰ ਡਰ ਪਾ ਦੇ ਆਪਣੇ ਫਾਦਰ ਦਾ, ਹੈ ਨਾ, ਜਾਂ ਆਪਣੇ ਵੱਡਿਆਂ ਦਾ, ਤੇ ਉਹ ਬੱਚਾ ਗਲਤੀ ਨਹੀਂ ਕਰਦਾ।
ਜੀ ਜੀ ਸਰ। ਜੀ ਸਰ। ਜੀ ਸਰ। ਜੀ ਸਰ।
ਉਹ ਜਦੋਂ ਪਹਿਲੀ ਵਾਰੀ ਕਰਕੇ ਆਉਂਦਾ ਤੇ ਉਹਨੂੰ ਮਤਲਬ ਲੁਕੋ ਲੈਂਦੀ ਵੀ ਉਹਦੇ ਫਾਦਰ ਨੂੰ ਨਹੀਂ ਦੱਸਦੀ, ਉਹਦੇ ਬਜ਼ੁਰਗਾਂ ਨੂੰ ਨਹੀਂ ਦੱਸਦੀ, ਤੇ ਉਹ ਬੱਚੇ ਦਾ ਹੌਸਲਾ ਖੁੱਲ ਜਾਂਦਾ, ਮਾਂ ਨੂੰ ਤਾਂ ਮਨਾ ਲੈਂਦੇ।
ਜੀ ਸਰ।
ਔਰ ਸਿੰਪਲੀ ਇਹੀ ਕਾਰਨ ਜਿਹੜਾ ਮੈਨੂੰ ਵੱਡਾ ਲੱਗਦਾ ਵੀ ਜਿਹੜਾ ਇਹ ਨਸ਼ੇ ਦੇ ਵਿੱਚ ਮਾਂ-ਬਾਪ ਧਿਆਨ ਨਹੀਂ ਕਰਦੇ, ਜਦੋਂ ਉਹ ਘਰੋਂ ਪੈਸੇ ਖੋਹ ਕੇ ਕੁੱਟ ਕੇ ਲੈ ਕੇ ਜਾਣ ਲੱਗਦੇ ਆ, ਫਿਰ ਕਿਤੇ ਮਾੜੀ ਮੋਟੀ ਗੱਲ ਕਰ ਸਾਡੇ ਕੋਲ ਨਹੀਂ ਆਉਂਦੇ, ਨਹੀਂ ਤਾਂ ਆ ਕੇ ਦੱਸਣ ਸਾਡਾ ਬੱਚਾ ਨਸ਼ਾ ਕਰਦਾ ਹੈ, ਅਸੀਂ ਉਹਨੂੰ ਛੁਡਾਉਣ 'ਚ ਵੀ ਮਦਦ ਕਰਾਂਗੇ, ਉਹਦਾ ਇਲਾਜ ਕਰਾਉਣ 'ਚ ਵੀ ਮਦਦ ਕਰਦੇ ਹਾਂ।
ਜੀ ਸਰ। ਜੀ ਸਰ। ਜੀ ਸਰ। ਜੀ ਸਰ।
ਤੇ ਮਾਂ-ਬਾਪ ਨੂੰ ਇਸ ਬਾਰੇ ਬਹੁਤ ਵਧੀਆ ਤਰ੍ਹਾਂ ਅਵੇਅਰ ਹੋਣਾ ਚਾਹੀਦਾ ਹੈ।
ਜੀ ਸਰ।
ਇਹ ਨਹੀਂ ਹੈ ਵੀ ਉਹਨਾਂ ਦੇ ਮਾਂ-ਬਾਪ ਨੂੰ ਨਹੀਂ ਪਤਾ ਸਾਡਾ ਬੱਚਾ ਜਿਹੜਾ ਨਸ਼ਾ ਕਰਦਾ ਜਾਂ ਨਹੀਂ ਕਰਦਾ।
ਜੀ ਸਰ।
ਜੇ ਪਹਿਲੀ ਵਾਰੀ ਕਰਕੇ ਆਏਗਾ, ਉਹਦੇ ਬਿਹੇਵੀਅਰ ਤੋਂ ਚੇਂਜ ਹੁੰਦੀ ਹੈ।
ਜੀ ਸਰ।
ਬਟ ਉਹ ਦੱਸਦੇ ਨਹੀਂ ਹੈ ਵੀ ਸਾਡੀ ਰੈਪੂਟੇਸ਼ਨ ਖਰਾਬ ਹੋਏਗੀ ਜੇ ਕੋਈ ਬੰਦਾ ਦੂਸਰਾ ਕਹਿੰਦਾ ਹੈ ਵੀ ਬਈ ਤੁਹਾਡਾ ਮੁੰਡਾ ਮੈਂ ਗਲਤ ਜਗ੍ਹਾ ਤੇ ਦੇਖਿਆ ਜਾਂ ਗਲਤ ਕੰਮ ਕਰਦਾ ਹੈ, ਉਹ ਲੋਕ ਉਹਨਾਂ ਦੇ ਗਲ ਪੈ ਜਾਂਦੇ ਆ।
ਜੀ ਸਰ। ਜੀ ਸਰ।
ਇਹ ਨਹੀਂ ਦੇਖਦੇ ਵੀ ਉਸ ਬੰਦੇ ਨੇ ਸਾਡੇ ਭਲੇ ਦੀ ਗੱਲ ਕੀਤੀ ਹੈ।
ਜੀ।